ਸਾਡੇ ਆਬਜ਼ਰਵਰ ਧਰੁਵ ਜੀ, ਰਜਿੰਦਰ ਛਾਬੜਾ ਜੀ, ਜੇ ਮੈਂ ਨਾਮ ਲੈਣਾ ਸ਼ੁਰੂ ਕੀਤਾ ਤਾਂ ਕਹਿੰਦੇ ਕਿ ਲਾਈਨ ਬੜੀ ਲੰਬੀ ਹੈ। ਬਹੁਤ ਹੀ ਸਤਿਕਾਰਯੋਗ ਮੇਰੇ ਜਿੰਨੇ ਪਰਿਵਾਰ ਦੇ ਮੈਂਬਰ ਤੁਸੀਂ ਸਾਰੇ ਬੈਠੇ ਹੋ, ਕਾਂਗਰਸ ਦੀ ਰੀੜ੍ਹ ਦੀ ਹੱਡੀ, ਜਿਹੜੇ ਮੇਰੇ ਨਾਲ ਚੱਟਾਨ ਵਾਂਗੂ ਖੜੇ ਹੈ ਜਦ ਦੀ ਮੈਂ ਇਲੈਕਸ਼ਨ ਲੜੀ ਹੈ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਧਰੁਵ ਜੀ, ਰਜਿੰਦਰ ਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਮੇਰੇ ਇੱਧਰਲੇ ਪਾਸੇ ਬਹੁਤ ਸਾਰੇ ਮੇਰੇ ਸਰਪੰਚ, ਪੰਚ ਔਰ ਉਹ ਕਾਂਗਰਸ ਦੇ ਵਰਕਰਸ ਖੜੇ ਹੈ ਜਿਨ੍ਹਾਂ ਨੇ ਸਰਪੰਚੀ ਦੇ ਇਲੈਕਸ਼ਨ ਦੇ ਵਿੱਚ ਝਾੜੂ ਵਾਲਿਆਂ ਨੇ ਇੰਨਾ ਇਹਨਾਂ ਤੇ ਪ੍ਰੈਸ਼ਰ ਪਾਇਆ ਕਿ ਤੁਹਾਨੂੰ ਅਸੀਂ ਐਵੇਂ ਹੀ ਸਰਪੰਚ ਬਣਾ ਦਾਂਗੇ, ਲੇਕਿਨ ਇਹ ਹਿੱਲੇ ਨਹੀਂ। ਇਹ ਕਾਂਗਰਸ ਦੇ ਨਿਸ਼ਾਨ ਤੋਂ ਸਰਪੰਚ ਲੜੇ ਆ। ਇਹਨਾਂ ਸਾਰਿਆਂ ਲਈ ਤਾੜੀ ਮਾਰ ਦਿਓ ਇੱਕ ਵਾਰੀ। ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹਨਾਂ ਨੇ ਧੱਕਾ ਵੀ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜਿਹੜੇ ਕਾਂਗਰਸ ਦੇ ਹੀ ਸਰਪੰਚ ਬਣਨੇ ਹੈ।
ਜਿੱਤ ਬੂਥ ਦੀ ਜਿੱਤ ਤੇ ਕਾਂਗਰਸ ਦੀ ਜਿੱਤ, ਇੱਕ ਪ੍ਰੋਗਰਾਮ ਲੈ ਕੇ ਉਹ ਸਾਡੇ ਕੋਲੇ ਆਏ ਆ। ਇਹਦਾ ਮਕਸਦ ਸਿਰਫ ਇੱਕੋ ਆ ਵੀ ਬਲਾਕ ਲੈਵਲ ਤੇ, ਬੂਥ ਲੈਵਲ ਤੇ ਕਾਂਗਰਸ ਨੂੰ ਤਕੜਾ ਕਰਨਾ। ਸਾਰੇ ਸਤਿਕਾਰਯੋਗ ਬੁਲਾਰੇ ਅਲੱਗ-ਅਲੱਗ ਆਪਣੇ ਆਪਣੇ ਵਿਚਾਰ ਰੱਖਣਗੇ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਸੁਰਿੰਦਰ ਬਾਵਾ ਜੀ।
ਮੈਮ, ਅੱਜ ਵਰਕਰਸ ਦੇ ਨਾਲ ਮੀਟਿੰਗ ਕੀਤੀ ਗਈ ਹੈਗੀ ਆ ਔਰ ਇਹ ਮੀਟਿੰਗ ਇਹ ਸ਼ੋਅ ਕਰਦੀ ਸੀ ਕਿ ਅਸੀਂ 2027 ਦਾ ਜਿਹੜਾ ਬਿਗੁਲ ਵਜਾ ਦੇਣਾ।
ਬਿਲਕੁਲ, ਤੁਸੀਂ ਸਭ ਨੇ ਦੇਖਿਆ ਹੀ ਹੈ। ਇਹ ਸਾਰਾ ਪਰਿਵਾਰ ਅੱਜ ਜਿਹੜਾ ਇੱਥੇ ਹੈਗਾ, ਉਹਨਾਂ ਚੋਂ ਕੁਝ ਮੈਂਬਰਸ ਜਿਹੜੇ ਇੱਥੇ ਸੀਗੇ, ਇਹ ਉਹ ਪਰਿਵਾਰ ਹੈ ਜਿਹੜੇ 2022 ਤੋਂ ਮੇਰੇ ਨਾਲ ਚੱਲ ਰਹੇ, ਸੁੱਖ ਦੁੱਖ ਦੇ ਵਿੱਚ ਇਹਨਾਂ ਦੇ ਨਾਲ ਮੈਂ ਖੜ੍ਹੀ ਹਾਂ ਔਰ ਮੇਰੇ ਨਾਲ ਹਮੇਸ਼ਾ ਹੀ ਖੜ੍ਹੇ ਹੈ। ਜ਼ਰੂਰਤ ਹੈ ਕਿ ਮੋਗੇ ਦੇ ਵਿੱਚ ਇੱਕ ਅੱਛਾ ਲੀਡਰ ਆਵੇ। ਆਪਾਂ ਸਭ ਨੇ ਦੇਖ ਲਿਆ ਕਿ ਜੋ ਝਾੜੂ ਵਾਲੇ ਇੱਥੇ ਕੰਮ ਕਰ ਰਹੇ ਹੈ, ਜੋ ਪਰਚਿਆਂ ਦੀ ਇੱਥੇ ਰਾਜਨੀਤੀ ਮੋਗੇ ਸ਼ਹਿਰ 'ਚ ਚੱਲ ਰਹੀ ਹੈ, ਤੁਹਾਨੂੰ ਸਭ ਵਾਕਫ ਹੋ। ਮੈਨੂੰ ਲੱਗਦਾ ਹੈ ਕਿ ਮਾਹੌਲ ਜਿਹੜਾ ਹੈ ਬਹੁਤ ਖਰਾਬ ਹੋ ਗਿਆ। ਆਮ ਤੁਸੀਂ ਦੇਖ ਰਹੇ ਹੋ ਜਿਹੜੇ ਗੋਲੀਆਂ ਚੱਲ ਰਹੀਆਂ ਹੈਗੀਆਂ। ਮੈਂ ਹੁਣੇ ਥੋੜ੍ਹੇ ਦਿਨ ਪਹਿਲਾਂ ਹੀ, 2 ਦਿਨ ਪਹਿਲਾਂ ਰਾਜਾ ਜੀ ਜਿਹੜੇ ਪ੍ਰਧਾਨ ਸਾਹਿਬ ਹੈ ਸਾਡੇ, ਉਹ ਆਏ ਔਰ ਉਹਨਾਂ ਨੇ ਡਾਕਟਰ ਸਾਹਿਬ ਦਾ ਪਤਾ ਵੀ ਲਿੱਤਾ। ਤੁਸੀਂ ਦੇਖੋ, 15 ਦਿਨ ਪਹਿਲਾਂ ਉਹਨਾਂ ਦੀ, ਡਾਕਟਰ ਸਾਹਿਬ ਦੀ ਜਿਹੜੀ ਸਿਕਿਉਰਿਟੀ ਵਾਪਸ ਲਿੱਤੀ ਗਈ। ਐਵੇਂ ਹੀ ਸਿੱਧੂ ਮੂਸੇਵਾਲੇ ਦੀ ਵੀ ਹੋਈ ਸੀ, ਜਦੋਂ ਉਹਨਾਂ ਦੀ ਸਿਕਿਉਰਿਟੀ ਵਾਪਸ ਲਿੱਤੀ ਗਈ ਉਦੋਂ ਹੀ ਹਮਲਾ ਹੋਇਆ। ਜਦ ਇਹਨਾਂ ਦੇ ਐਮਐਲਏ ਦੇ ਕੋਲ ਇੰਨੇ ਇੰਨੇ ਸਿਕਿਉਰਿਟੀ ਰਹਿੰਦੀ ਹੈ ਤੇ ਜਿਹਨੂੰ ਥ੍ਰੈਟ ਆਇਆ ਉਹਨਾਂ ਕੋਲ ਕਿਉਂ ਸਿਕਿਉਰਿਟੀ ਵਾਪਸ ਲਿੱਤੀ ਜਾਂਦੀ ਹੈ? ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਜਿਹੜਾ ਅਮਨ ਕਾਨੂੰਨ ਤੁਸੀਂ ਸਾਰੇ ਦੇਖ ਸਕਦੇ ਹੋ, ਉਹ ਇੱਕ ਕੁਐਸਚਨ ਮਾਰਕ ਬਣ ਚੁੱਕਾ ਹੈ। ਜਿਹੜਾ ਨਸ਼ਾ ਹੈ ਉਹ ਕਾਫੀ ਘਰਾਂ ਦੇ ਵਿੱਚ ਪਹੁੰਚ ਚੁੱਕਾ ਹੈ। ਮਾਂ ਪਿਓ ਜਿਹੜੇ ਹੈਗੇ ਉਹ ਰੋਂਦੇ ਹੈ ਕਿਉਂਕਿ ਜਿਹੜੇ ਬੱਚੇ ਉਹਨਾਂ ਦੇ ਨਸ਼ਿਆਂ ਦੇ ਵਿੱਚ ਚਲੇ ਗਏ ਹੈ। ਲੇਕਿਨ ਮੈਨੂੰ ਲੱਗਦਾ ਹੈ ਕਿ ਜ਼ਰੂਰਤ ਹੈ ਕਿ ਆਵਾਜ਼ ਉਠਾਈਏ। ਜੇ ਮੈਂ ਬਤੌਰ ਐਜ਼ ਏ ਕਾਂਗਰਸ ਲੀਡਰ ਇੱਥੇ ਨਹੀਂ ਆਮ ਲੋਕ ਦੀ ਆਵਾਜ਼ ਉਠਾਊਂਗੀ ਤਾਂ ਕੌਣ ਉਠਾਏਗਾ? ਕਿਉਂਕਿ ਝਾੜੂ ਦੀ ਸਰਕਾਰ ਬਿਲਕੁਲ ਹੀ ਫੇਲ ਹੋ ਚੁੱਕੀ ਹੈ ਅਮਨ ਕਾਨੂੰਨ ਨੂੰ ਲੈ ਕੇ ਔਰ ਜ਼ਰੂਰਤ ਹੈ ਲੋਕਾਂ ਨੂੰ ਇੱਕ ਅੱਛੇ ਲੀਡਰ ਦੀ, ਇੱਕ ਅੱਛੇ ਇਨਸਾਨ ਦੀ। ਔਰ ਤੁਸੀਂ ਸਾਰੇ ਅੱਜ ਇੱਥੇ ਤਾਂ ਹੀ ਹੋ ਕਿਉਂਕਿ ਕਿਤੇ ਨਾ ਕਿਤੇ ਵਿਸ਼ਵਾਸ ਹੈ ਤੁਹਾਨੂੰ ਕਿ ਤੁਹਾਡੀ ਆਵਾਜ਼ ਬਣ ਕੇ ਤੁਹਾਡੀ ਭੈਣ, ਤੁਹਾਡੀ ਬੇਟੀ ਹਮੇਸ਼ਾ ਖੜੀ ਹੈ ਤੁਹਾਡੇ ਨਾਲ।
ਮੈਮ, ਅੱਜ ਪਰਿਵਾਰ ਦੇ ਵਿੱਚ ਵਾਧਾ ਵੀ ਹੋਇਆ ਜੀ, ਫਿਰ ਦੁਬਾਰਾ ਜਿਹੜੇ ਰੁੱਸੇ ਹੋਏ ਸੀ ਵਾਪਸ ਆਏ।
ਬਿਲਕੁਲ, ਪਰਿਵਾਰ ਦੇ ਵਿੱਚ ਵਾਧਾ ਹੋਇਆ। ਸਾਡੇ ਐਮਸੀ ਅਮਰਜੀਤ ਅੰਬੀ ਜੀ ਔਰ ਜਮਲਾ ਜੀ ਜਿਹੜੇ ਹੈ ਰੀਜੁਆਇਨ ਕੀਤੇ ਹੈਗੇ, ਕਿਉਂਕਿ ਕਿਤੇ ਨਾ ਕਿਤੇ ਥੋੜਾ ਜਿਹਾ ਪਾਰਟੀ ਦੇ ਅਗੇਂਸਟ ਜਦ ਗਤੀਵਿਧੀਆਂ ਚੱਲਦੀਆਂ ਤਾਂ ਜ਼ਰੂਰ ਹਾਈ ਕਮਾਂਡ ਐਕਸ਼ਨ ਲੈਂਦੀ ਹੈ। ਲੇਕਿਨ ਮੈਂ ਇਹ ਕਹੂੰਗੀ ਕਿ ਹਮੇਸ਼ਾ ਉਹ ਸਾਡੇ ਨਾਲ ਖੜੇ ਸੀ ਔਰ ਉਹਨਾਂ ਨੂੰ ਸਮਝਾਇਆ ਔਰ ਕਿਤੇ ਨਾ ਕਿਤੇ ਸਭ ਨੂੰ ਪਤਾ ਕਿ ਆਉਣ ਵਾਲਾ ਸਮਾਂ ਜਿਹੜਾ ਕਾਂਗਰਸ ਦਾ ਹੈ, ਲੋਕਾਂ ਦਾ ਜਿਹੜਾ ਝੁਕਾਵ ਹੈ ਕਾਂਗਰਸ ਵੱਲ ਆਲਰੇਡੀ ਹੋਣਾ ਸ਼ੁਰੂ ਹੋ ਗਿਆ। ਤੁਸੀਂ ਵੇਖੋ ਬਾਕੀ ਪਾਰਟੀਆਂ ਦੇ ਵੀ ਜਿਹੜੇ ਲੋਕ ਹੈ ਕਿਵੇਂ ਉਹ ਵੇਟ ਕਰ ਰਹੇ ਹੈ ਕਿ 27 ਆਵੇ ਔਰ ਜਿਹੜਾ ਸਮਾਂ ਦੁਬਾਰਾ ਤੋਂ ਵਧੀਆ ਆਵੇ ਜਦ ਕਾਂਗਰਸ ਦੀ ਸਰਕਾਰ ਸੀਗਾ।